ਉਹ ਲਿਖਿਆ ਵੀ ਹੋਇਆ ਇਹਨਾਂ ਨੇ, "You are now entering the longest covered bridge in the world", ਬਾਰਾਂ ਸੌ ਬਿਆਸੀ ਫੁੱਟ। ਹਾਂਜੀ, ਉੱਠ ਖੜੇ ਆਪਾਂ, ਟਾਈਮ ਸਵਾ ਸੱਤ ਹੋ ਗਏ ਤੇ ਬਾਹਰ ਮੌਸਮ ਬੱਦਲਵਾਈ ਜਿਹੀ ਵਾਲਾ ਗਾ। ਰੱਖਤੇ ਆਪਾਂ ਓਟਸ, ਓਨੇ 'ਚ ਆਪਾਂ ਸਮਾਨ ਬੰਨ੍ਹ ਦਿੰਦੇ ਹਾਂ। ਚਲੋ ਜੀ, ਚੱਕ ਲਿਆ ਸਾਰਾ ਸਮਾਨ ਇੱਥੋਂ। ਹੁਣ ਆਪਾਂ ਬਸ ਬੋਤਲਾਂ ਭਰ ਕੇ ਫਿਰ ਚੱਲੇ। ਚਲੋ ਜੀ, ਚੱਲੀਏ ਹੁਣ ਆਪਾਂ। ਧੰਨਵਾਦ ਕੈਂਪ ਗਰਾਊਂਡ ਵਾਲਿਓ, ਮਿਲਦੇ ਆਂ ਫਿਰ ਕਿਤੇ। ਅੱਜ ਆਪਣਾ ਸਫ਼ਰ ਹੈਗਾ ਸੌ ਕੁ ਕਿਲੋਮੀਟਰ ਦਾ। ਉਤਰਾਈਆਂ ਚੜ੍ਹਾਈਆਂ ਹੋਣੀਆਂ, ਕੋਈ ਨਾ, ਚੜ੍ਹਦੇ ਉਤਰਦੇ ਜਾਵਾਂਗੇ। ਤੇ ਅੱਜ ਮੌਸਮ ਬੱਦਲਵਾਈ ਹੈ ਤੇ ਮੀਂਹ ਪੈਣਾ, ਪਰ ਕੋਈ ਗੱਲ ਨਹੀਂ, ਆਪਾਂ ਚੱਲਦੇ ਹੀ ਰਹਿਣਾ। ਆਹ ਕੁੱਤਾ ਆਪਣੇ ਮਗਰ ਪੈ ਗਿਆ। ਕੱਢਾਂ ਮੈਂ ਸਪਰੇਅ ਜੀ, ਭੱਜਿਆ ਫਿਰੇਗਾ। ਟਾਈਮ ਆਪਾਂ ਨੂੰ ਕਰਦੇ ਕਰਾਉਂਦੇ ਪੌਣੇ ਨੌ ਹੋ ਗਏ ਸੀ ਤੁਰਦੇ ਤੁਰਦੇ। ਰੁੱਖ ਵੀ ਆਪਦੇ ਪੱਤਿਆਂ ਦੇ ਰੰਗ ਬਦਲਣ ਲੱਗ ਗਏ, ਫਿਰ ਪੱਤਝੜ ਆ ਜਾਊਗੀ। ਆਪਾਂ ਜਾ ਰਹੇ ਹਾਂ ਇੱਕ ਸੌ ਤੀਹ ਰੂਟ ਤੇ, ਤੇ ਨਾਲ ਨਾਲ ਆਪਣੇ ਸੈਂਟ ਜੋਨਸ ਨਦੀ ਜਾਈ ਜਾਂਦੀ ਹੈ। ਇਹ ਤਾਂ ਝੀਲ ਹੈ ਕੋਈ ਤੇ ਆਹ ਨਦੀ ਹੈ ਇੱਧਰ। ਕਿਨਮਿਨ ਹੋ ਗਈ ਜੀ ਸ਼ੁਰੂ। ਆਪਾਂ ਖੇਤਾਂ ਵਿੱਚ ਫਿਰਦੇ ਹਾਂ ਤੇ ਉਹ ਪਹਾੜਾਂ ਦੇ ਵਿੰਡ ਮਿਲ ਲੱਗੇ ਹੋਏ ਆ। ਉਹ ਪਿੱਛੇ ਖਾਸੀ ਚੜ੍ਹਾਈ ਸੀ, ਉਹ ਚੜ੍ਹ ਕੇ ਆਏ ਹਾਂ। ਇੱਥੇ ਵੀ ਖੇਤੀ ਜ਼ਿਆਦਾਤਰ ਮੀਂਹ 'ਤੇ ਹੀ ਨਿਰਭਰ ਹੈ ਤੇ ਆਲੂ ਲੱਗੇ ਹੋਏ ਆ। ਇਹਨਾਂ ਦਾ ਵੀ ਟਾਈਮ ਆਉਣ ਵਾਲਾ, ਬਸ ਦਸ ਕੁ ਦਿਨਾਂ ਨੂੰ ਪੱਟਣ ਲੱਗ ਜਾਣਗੇ ਇਹਨਾਂ ਨੂੰ। ਇੱਧਰ ਫਿਰ ਮੱਕੀ ਆ ਗਈ। ਇਹ ਸੜਕ ਉੱਤੋਂ ਦੀ ਜਿਹੜੀ ਤੇ ਆਪਾਂ ਜਾ ਰਹੇ ਹਾਂ, ਇਹਦਾ ਨਾਮ ਵੀ ਸਮਰਫੀਲਡ ਰੋਡ ਹੈ ਇਹ। ਤੇ ਅੱਗੇ ਪਿੰਡ ਵੀ ਆਊਗਾ ਸਮਰਫੀਲਡ, ਤੇ ਉਹ ਪਿੰਡ ਨੂੰ ਹੀ ਪੈਂਦੀ ਹੈ ਇਹ ਸੜਕ। ਮੁਰਗੇ ਫਿਰਦੇ ਆ, ਬੱਕਰੀ ਖੜੀ ਹੈ, ਇੱਧਰ ਘੋੜਾ ਵੀ ਖੜਾ, ਉਹ ਉਹ ਦਰਖਤ ਦੇ ਉਹਲੇ। ਆਪਾਂ ਹੁਣ ਨਦੀ ਦੇ ਦੂਜੇ ਪਾਸੇ ਆਉਣ ਲੱਗੇ ਹਾਂ, ਸੈਂਟ ਜੌਨਸ ਰਿਵਰ ਦੇ, ਤੇ ਇੱਥੇ ਓਲਡ ਫਲੋਰੈਂਸ ਵਿਲੇਜ ਬ੍ਰਿਜ ਆ। ਇਹ ਤੇ ਬਸ ਸਾਈਕਲ ਹੀ ਜਾ ਸਕਦਾ। ਪੁਰਾਣਾ ਬ੍ਰਿਜ ਬਣਿਆ ਹੋਇਆ ਇਹ, ਲੱਕੜ ਦਾ ਸਾਰਾ। ਚਲੋ ਹੁਣ ਆਪਾਂ ਸ਼ਹਿਰ ਵਿੱਚੋਂ ਦੀ ਜਾਂਦੇ ਹਾਂ। ਹਜੇ ਆਪਣਾ ਰਾਹ ਪਿਆ ਗਾ ਅੱਸੀ ਕੁ ਕਿਲੋਮੀਟਰ ਦੇ ਨੇੜੇ ਤੇੜੇ। ਆ ਗਏ ਜੀ ਆਪਾਂ ਨਿਊ ਬਰੰਸਵਿਕ ਟ੍ਰੇਲ ਤੇ।
ਆਪਾਂ ਟ੍ਰੇਲ 'ਤੇ ਹੀ ਜਾਈ ਜਾਂਦੇ ਹਾਂ ਤੇ ਅੱਜ ਮੌਸਮ ਵੀ ਵਧੀਆ, ਗਰਮੀ ਤੋਂ ਰਾਹਤ ਮਿਲੀ ਆਪਾਂ ਨੂੰ, ਬੱਦਲਵਾਈ ਜਿਹੀ ਹੈ, ਠੰਡਾ ਜਿਹਾ ਹੈਗਾ, ਸਾਈਕਲਿੰਗ ਲਈ ਵਧੀਆ ਹੈਗਾ। ਇਹ ਜਮਾਂ ਸਿੱਧੀ ਸਿੱਧੀ ਜਾਈ ਜਾਓ। ਖੈਰ ਜਾਣਾ ਆਪਾਂ ਇਹ ਤੇ ਨੌ ਦਸ ਕਿਲੋਮੀਟਰ ਹੀ ਹੈ, ਇਹ ਤੋਂ ਬਾਅਦ 'ਚ ਆਪਾਂ ਸੜਕ ਤੇ ਚੜ੍ਹ ਜਾਣਾ। ਹਲੇ ਤੱਕ ਆਹ ਟ੍ਰੇਲ ਤੇ ਆਪਾਂ ਨੂੰ ਕੋਈ ਸਾਈਕਲਿਸਟ ਨਹੀਂ ਮਿਲਿਆ, ਇਕੱਲੇ ਹੀ ਆਪਾਂ। ਪਰ ਆਸੇ ਪਾਸੇ ਘਰ ਜ਼ਰੂਰ ਆਈ ਜਾਂਦੇ ਆ। ਤੇ ਆਹ ਆ ਗਿਆ ਨਿਊ ਬਰੰਸਵਿਕ ਦਾ ਝੰਡਾ। ਆਹ ਖੜ੍ਹਿਆ ਟਰੈਕਟਰ ਫਾਰਮਾਲ, ਪਹਿਲੀ ਵਾਰੀ ਨਾਂ ਸੁਣਿਆ ਫਾਰਮਾਲ ਦਾ, ਮੈਕੋਰਮਿਕ ਫਾਰਮਾਲ। ਆ ਗਿਆ ਜੀ ਆਪਣਾ ਛੋਟਾ ਜਿਹਾ ਟਿਮ ਹਾਰਟਨਸ। ਚਾਹ, ਪੋਟੈਟੋ ਵੈਜਸ, ਆਪਣੀ ਪਿਸਤੋ ਤੇ ਤੁਹਾਡਾ ਆੜੀ। ਆਪਾਂ ਹੈਗੇ ਆ ਜੀ ਹਾਰਟਲੈਂਡ ਦੇ ਵਿੱਚ ਤੇ ਉਹ ਸਾਹਮਣੇ ਜਿਹੜਾ ਪੁਲ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਕਵਰਡ ਬ੍ਰਿਜ ਹੈ, ਮਤਲਬ ਢਕਿਆ ਹੋਇਆ ਪੁਲ ਹੈ ਇਹ, ਦੁਨੀਆ ਦਾ ਸਭ ਤੋਂ ਵੱਡਾ, ਨਿਊ ਬਰੰਸਵਿਕ ਹਾਰਟਲੈਂਡ ਦੇ ਵਿੱਚ। ਉਹ ਲਿਖਿਆ ਵੀ ਹੋਇਆ ਇਹਨਾਂ ਨੇ, Hartland New Brunswick, you are now entering the longest covered bridge in the world, ਬਾਰਾਂ ਸੌ ਬਿਆਸੀ ਫੁੱਟ। ਇੱਥੇ ਅੱਗੇ ਨਾ ਉਹ ਸੀਗਾ ਵਿਜ਼ਟਰ ਸੈਂਟਰ, ਇੱਥੋਂ ਪੁੱਛਦੇ ਹਾਂ ਵੀ ਆਪਾਂ ਬ੍ਰਿਜ 'ਤੇ ਜਾ ਸਕਦੇ ਹਾਂ। ਉਹ ਇੱਥੇ ਲਿਖਿਆ ਤਾਂ ਹੋਇਆ ਨਹੀਂ, ਪਰ ਤਾਂ ਵੀ ਪੁੱਛ ਹੀ ਆਉਂਦੇ ਹਾਂ। ਲਓ ਜੀ, ਕਹਿੰਦੇ ਇੱਥੇ ਜਾ ਸਕਦੇ ਹਾਂ, ਚਲੋ ਫਿਰ ਚੱਲੀਏ। ਉਹ ਸੱਚ ਉਹ ਦਿਖਾਦਾ, ਉਹ ਸੀ ਨਿਊ ਬਰੰਸਵਿਕ ਦਾ ਝੰਡਾ, ਉੱਤੇ ਸ਼ੇਰ ਥੱਲੇ ਕਿਸ਼ਤੀ ਜੀ ਹੈ। ਲਾਈਟਾਂ ਲਈਏ ਛੱਡ, ਕਿਉਂਕਿ ਅੰਦਰ ਹਨੇਰਾ ਹੋਣਾ। ਚਲੋ ਜੀ, ਊ ਵਾਹ ਜੀ ਵਾਹ।
ਲੱਕੜ ਦਾ ਬਣਿਆ ਹੋਇਆ ਸਾਰੇ ਹੀ, ਵਿੱਚ ਵਿੱਚ ਨਟ ਨੁੱਟ ਜੇ ਉਹ ਲੋਹੇ ਦੇ ਲੱਗੇ ਹੋਏ ਆ। ਖੈਰ, ਦੁਨੀਆ ਦਾ ਸਭ ਤੋਂ ਲੰਬਾ ਕਵਰਡ ਬ੍ਰਿਜ, ਢਕਿਆ ਹੋਇਆ, ਜਿਹੜਾ ਲੱਕੜ ਦੇ ਨਾਲ ਬਣਿਆ ਹੋਇਆ ਤੇ ਜਾਂ ਢਕਿਆ ਹੋਇਆ। ਊਹੂ, ਕਿਰਾਂ ਆਪਾਂ ਇੱਥੇ ਜਾਵਾਂਗੇ, ਫਿਰ ਆਪਾਂ ਮੁੜ ਕੇ ਆਵਾਂਗੇ। ਸਾਈਡ ਵਾਕ ਉੱਤੋਂ ਦੀ ਹੋ ਜਾਂਦੇ। ਥੱਲੋਂ ਦੀ ਨਦੀ ਲੰਘਦੀ ਆ ਸੈਂਟ ਜੌਨਸ। ਆਹ ਬਿਲਕੁਲ ਸੁੰਨਸਾਨ ਸੜਕ ਹੈ, ਗੱਡੀ ਆਉਂਦੀ ਹੈ ਤੇ ਮਸਾਂ ਹੀ ਵੀਹ ਪੱਚੀ ਮਿੰਟਾਂ ਬਾਅਦ। ਆਸੇ ਪਾਸੇ ਰੁੱਖ ਨੇ ਤੇ ਰੁੱਖਾਂ ਦੇ ਪਰਾਂ ਖੇਤ ਨੇ, ਬਟ ਟਿੱਡੇ ਬੋਲਦੇ ਸੁਣਾਈ ਦੇ ਰਹੇ ਆ। From this side, yeah,
Yeah, and it's shorter. You come out into Newburgh.
got it. So I have to go back?
Okay? You have to go back.
Uh-huh.
Okay, I'm sorry, buddy, but huh?
Yeah, no worries. Yeah, thank you. Thank you for letting me know.
Well, I, Maggie's just seen you from up on the deck. I'm from I'm Dave from Dave's Auto Salvage.
Uh-huh.
Here, take a couple of my cards.
Sure.
Huh? I'm Dave from Dave's Auto Salvage right down the road, bro.
Yeah.
I've turned a few of yous around.
Thank, thank you so much, Dave.
Okay, man?
Uh, thank you. I appreciate it.
You're gonna get wet, too. It's gonna rain tonight, tomorrow.
Yeah. Thank you. Yeah.
Okay, man?
Thank you, Dave. ਲੋ ਜੀ, ਕਹਿੰਦੇ ਅੱਗੇ ਤੁਸੀਂ ਜਾ ਨਹੀਂ ਸਕਦੇ, ਅੱਗੇ ਟੋਬੇ ਆ। ਸ਼ੱਕ ਤਾਂ ਮੈਨੂੰ ਪਹਿਲਾਂ ਹੀ ਹੋਇਆ ਸੀ, ਕਿਉਂਕਿ ਇਹਨਾਂ ਨੇ ਲਿਖਿਆ ਹੋਇਆ ਸੀ ਵੀ ਅੱਗੇ ਡੈਡ ਐਂਡ ਹੈ, ਪਰ ਗੂਗਲ ਮੈਪ ਸ਼ੋਅ ਕਰ ਰਿਹਾ ਸੀ ਕਿ ਤੁਸੀਂ ਜਾ ਸਕਦੇ ਹੋ ਅੱਗੇ, ਤੇ ਗੱਡੀਆਂ ਗੁੱਡੀਆਂ ਵੀ ਲੰਘ ਰਹੀਆਂ ਸੀਗੀਆਂ। ਮਤਲਬ ਗੱਡੀਆਂ ਵਾਹਵਾ ਜਾ ਰਹੀਆਂ ਸੀ, ਵੀਹ ਵੀਹ ਮਿੰਟਾਂ ਬਾਅਦ ਇੱਕ ਅੱਧੀ ਲੰਘ ਜਾਂਦੀ ਸੀ। ਮੈਨੂੰ ਐਸੀ ਜਾਂਦੀ ਹੋ ਆਪਾਂ ਨੂੰ ਫਿਰ ਹੁਣ ਦੁਬਾਰੇ ਉੱਥੋਂ ਹੀ ਜਾਣਾ ਪੈਣਾ। ਆਏ ਹੋਵਾਂਗੇ ਆਪਾਂ ਪੰਜ ਕੁ ਕਿਲੋਮੀਟਰ ਮੈਨੂੰ ਲੱਗਦਾ, ਪਰ ਵਾਪਸ ਜਾਣਾ ਪੈਣਾ। ਪਰ ਚੰਗੀ ਗੱਲ ਇਹ ਹੈ, ਵਾਪਸ ਜਾਂਦਿਆਂ ਨੂੰ ਢਲਾਣ ਹੀ ਆ ਸਾਰੀ। Thank you, Dave.
ਦੀ ਕਬਾੜ ਦੀ ਦੁਕਾਨ ਆ, ਉਹ ਸਾਰਾ ਕਬਾੜ ਦੇਵ ਦਾ ਹੀ ਹੈ। ਦੇਵ ਕਹਿੰਦਾ ਤੂੰ ਇਕੱਲਾ ਨਹੀਂ ਜਿਹਨੂੰ ਮੈਂ ਮੋੜਿਆ, ਕਹਿੰਦਾ ਹੋਰ ਵੀ ਕਹਿੰਦਾ ਇੱਥੇ ਸਾਈਕਲਿਸਟ ਆਉਂਦੇ ਰਹਿੰਦੇ ਆ। ਕਹਿੰਦਾ ਜੀ ਪੀ ਐਸ ਨੇ ਦੱਸਿਆ ਨਹੀਂ ਹੋਇਆ, ਪਰ ਗਲਤ ਰਾਹ ਦਿਖਾ ਦਿੰਦਾ ਕਹਿੰਦਾ। ਮੈਨੂੰ ਲੱਗਦਾ ਇਹ ਵੀ ਬੰਦ ਹੈ ਜੀ, ਬਾਕੀ ਪੁੱਛ ਲੈਂਦੇ ਆਪਾਂ ਜੇ ਕੋਈ ਹੋਇਆ ਇੱਥੇ। ਬਿਲਕੁਲ ਬੰਦ ਹੈ ਜੀ, ਬਿਲਕੁਲ ਬੰਦ ਹੈ। ਉਹ ਪੁਲ ਪੱਟਿਆ ਪਿਆ, ਉਧਰ ਦਾ ਪੁਲ ਪੱਟਿਆ ਹੋਇਆ, ਪਰ ਇੱਧਰ ਦੀ ਰਾਹ ਬਣਾਇਆ ਹੋਇਆ। ਲੰਘ ਜਾਂਦੇ ਹਾਂ ਫਿਰ ਇੱਧਰ ਦੀ, ਦੇਖੀ ਜੋ ਲੰਘ ਆਏ ਜੀ, ਬੜਾ ਜ਼ੋਰ ਲਾ ਕੇ ਲੰਘ ਕੇ ਆਏ, ਕਿਉਂਕਿ ਉਹ ਸਾਈਕਲ ਵਾਸਤੇ ਨਹੀਂ ਰਾਹ ਬਣਿਆ ਹੋਇਆ, ਉਹ ਏ ਟੀ ਵੀਜ਼ ਵਾਸਤੇ ਰਾਹ ਬਣਿਆ ਹੋਇਆ। ਤੇ ਸੱਠ ਕਿਲੋ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਚੜ੍ਹਾਈ 'ਤੇ ਚੜ੍ਹਾਉਣਾ ਹੋਵੇ ਕਿੰਨਾ ਔਖਾ ਚੜ੍ਹਦਾ। ਨਾਲੇ ਉਹ ਵੀ ਜੇ ਚੜ੍ਹਾਈ ਪੂਰੀ ਸਿੱਧੀ ਸਿੱਧੀ ਹੋਵੇ, ਇਹ ਸਿੱਧੀ ਸਿੱਧੀ ਸੀ, ਤਾਂ ਕਰਕੇ ਹੌਲੀ ਹੌਲੀ ਮਸਾਂ ਬ੍ਰੇਕ ਲਾ ਲਾ ਕੇ ਫੇਰ ਚੜ੍ਹਾਇਆ, ਤਰਕੀਬ ਨਾਲ, ਉਹ ਵੀ ਟੇਢਾ ਜਾਣਾ ਪੈਂਦਾ ਚੜ੍ਹਾਈ 'ਤੇ, ਫੇਰ ਚੜ੍ਹਿਆ ਉੱਤੇ ਸਾਈਕਲ ਆਪਣਾ। ਹਾਂ, ਹੁਣ ਨਦੀ ਦੇ ਨਾਲ ਨਾਲ ਜਾਂਦੀ ਹੈ ਟ੍ਰੇਲ, ਪਤਾ ਨਹੀਂ ਅੱਗਿਓਂ ਚਾਲੂ ਹੈ ਕਿ ਬੰਦ ਹੋਣੀ ਹੈ, ਪਰ ਕੁਛ ਲਿਖਿਆ ਨਹੀਂ ਹੋਇਆ ਸੀ, ਇਕੱਲਾ ਉਹ ਪੁਲ ਦੇ ਲੱਗੇ ਹੋਏ ਸੀਗੇ ਬੈਰੀਅਰ। ਦੇਖੀ ਜਾਊ, ਮੋੜ ਆਵਾਂਗੇ ਨਹੀਂ ਤਾਂ ਫਿਰ। ਆਹ ਰਾਹ 'ਤੇ ਆਪਾਂ ਨੂੰ ਹੋ ਗਿਆ ਘੱਟੋ ਘੱਟ ਨੌ ਦਸ ਕਿਲੋਮੀਟਰ ਹੋ ਗਏ, ਕੋਈ ਨਹੀਂ ਮਿਲਿਆ, ਇਕੱਲੇ ਆਪਾਂ ਹੀ ਹੈ। ਪੂਰਾ ਆਫ ਰੋਡਿੰਗ ਵਾਲਾ ਰਾਹ ਗਾ, ਪਰ ਆਪਾਂ ਵੀ ਰੇਲ ਬਣਾਈ ਰਹੀ ਜਾਂਦੇ ਹਾਂ। ਟਾਇਰ ਟੂਰਾਂ ਦੀ ਹਵਾ ਚੈੱਕ ਕਰ ਲਈਏ, ਸਹੀ ਹੈ, ਸਹੀ ਹੈ ਜੀ, ਸਹੀ ਹੈ। ਚੜ੍ਹ ਗਏ ਜੀ ਆਪਾਂ ਸੜਕ ਤੇ ਟ੍ਰੇਲ ਤੋਂ, ਉਹ ਸੜਕ ਤੇ ਚੜ੍ਹਾ ਦਿੰਦੀ ਹੈ। ਇਸ਼ਾਰਾ ਤਾਂ ਇੱਧਰ ਨੂੰ ਹੀ ਸੀ ਵੀ ਇਹ ਟਰਾਂਸ canada ਟ੍ਰੇਲ ਬਣ ਜਾਂਦੀ ਹੈ। ਉਹ ਗੱਡੀ ਖਰਾਬ ਹੋ ਗਈ ਮੈਨੂੰ ਲੱਗਦਾ। ਆਪਾਂ ਇੱਕ ਸੌ ਪੰਜ ਤੇ ਜਾਈ ਜਾਂਦੇ ਹਾਂ ਤੇ ਇੱਧਰ ਉਹੀ ਨਦੀ।
ਛੇ ਵੱਜ ਗਏ ਜੀ ਤੇ ਆਪਣਾ ਵੀ ਪੰਦਰਾਂ ਕੁ ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਸੱਤ ਕੁ ਵਜੇ ਪਹੁੰਚ ਜਾਣਾ ਜੀ। ਉਤਰਾਈਆਂ ਚੜ੍ਹਾਈਆਂ ਖਾਸੀਆਂ ਹੀ ਆ ਇੱਥੇ। ਇੱਕ ਸੌ ਪੰਜ ਰੂਟ ਤੇ ਬਹੁਤ ਉਤਰਾਈਆਂ ਚੜ੍ਹਾਈਆਂ, ਧੂੰਆਂ ਨਿਕਲ ਜਾਂਦਾ ਬੰਦੇ ਦਾ ਧੂੰਆਂ। ਤੇ ਆਹ ਨਾ ਡੱਬੇ ਆ ਜਿਹੜੇ ਬਣਾਏ ਹੋਏ, ਸਾਰਿਆਂ ਦੇ ਘਰ ਦੇ ਬਾਹਰ ਮਿਲ ਜਾਣਗੇ, ਕਿਉਂਕਿ ਇਹਨਾਂ ਵਿੱਚ ਚਿੱਠੀਆਂ ਜਾਂ ਪਾਰਸਲ ਆਉਂਦੇ ਆ ਜਦੋਂ ਬਰਫ਼ ਪਈ ਹੁੰਦੀ ਹੈ ਤੇ ਹਵਾ ਵੀ ਇੱਥੇ ਬਹੁਤ ਚੱਲਦੀ ਹੈ। ਫਿਰ ਇਹ ਬਣਾ ਕੇ ਰੱਖ ਦਿੰਦੇ ਆ, ਜਿਹੜਾ ਵੀ ਡਾਕੀਆ, ਜਿਹੜਾ ਵੀ ਕੋਈ ਡਿਲੀਵਰ ਕਰਨ ਆਉਂਦਾ, ਉਹ ਫਿਰ ਇਹ ਡੱਬਿਆਂ ਦੇ ਵਿੱਚ ਰੱਖ ਆਉਂਦਾ। ਇਹ ਫਿਰ ਜਦੋਂ ਘਰੇ ਆਉਂਦੇ ਆ ਉਦੋਂ ਡੱਬਾ ਖੋਲ੍ਹ ਕੇ ਦੇਖ ਲੈਂਦੇ ਆ ਤੇ ਆਪਦੀ ਚਿੱਠੀ ਪੱਤਰ ਜਾਂ ਕੋਈ ਪਾਰਸਲ ਲੈ ਜਾਂਦੇ ਆ ਕੱਢ ਕੇ। ਪਹੁੰਚ ਗਏ ਜੀ ਆਪਾਂ ਨੈਕਾਵਿਕ, home of the world's largest X. ਵਧੀਆ ਨਦੀ ਦੇ ਕਿਨਾਰੇ ਵਸਿਆ ਹੋਇਆ ਪਿੰਡ ਨੈਕਾਵਿਕ। ਖਰੀਦ ਲਿਆ ਸਮਾਨ, ਦੁੱਧ ਦੱਧ ਚੱਕ ਲਿਆ ਇੱਥੋਂ, ਕੇਲੇ ਚੱਕ ਲਏ, ਹਮਸ ਚੱਕ ਲਈ ਤੇ ਸੰਤਰੇ ਚੱਕ ਲਏ। ਨੇੜੇ ਹੀ ਰਹਿ ਗਿਆ ਇੱਥੋਂ ਰਾਹ ਢਾਈ ਕੁ ਕਿਲੋਮੀਟਰ ਦਾ। ਲੋ ਜੀ, ਕਰਤੀ ਆ ਕੇ ਆਪਾਂ ਨਦੀ ਪਾਰ ਇੱਥੇ। ਆਹ ਚੜ੍ਹਾਈ ਬਾਅਦ ਆਪਣਾ ਕੈਂਪ ਗਰਾਊਂਡ ਆ ਜਾਣਾ ਜੀ। ਮਸਾਂ ਆਏ ਅੱਜ ਤਾਂ ਕੈਂਪ ਗਰਾਊਂਡ 'ਚ। ਇਹ ਸ਼ਹਿਰ ਦਾ ਨਾਂ ਹੈਗਾ ਅਪਰ ਕੁਈਨਜ਼ਬਰੀ ਤੇ ਜਿਹੜੇ ਸ਼ਹਿਰ 'ਚ ਆਪਾਂ ਸ਼ੁਰੂਆਤ ਕੀਤੀ ਸੀ ਉਹਦਾ ਨਾਮ ਹੈਗਾ ਸੀ ਅਪਰ ਕੈਂਟ। ਉਹ ਸਾਹਮਣੇ ਆ ਗਿਆ ਆਪਣਾ ਕੈਂਪ ਗਰਾਊਂਡ, canada ਦਾ ਤੇ ਨਿਊ ਬ੍ਰੰਜ਼ਵਿਕ ਦਾ ਝੰਡਾ। ਆਫਿਸ ਉਹ ਸੀ ਜੀ ਆਪਣੀ ਕੈਂਪ ਸਾਈਟ ਟੀ ਫੋਰ।
ਵਧੀਆ ਹਵਾ ਜੇ ਤੋਂ ਓਹਲੇ ਆ। ਛੇਤੀ ਛੇਤੀ ਟੈਂਟ ਲਾ ਲਈਏ ਮੀਂਹ ਆਉਣ ਤੋਂ ਪਹਿਲਾਂ। ਮੌਸਮ ਮੀਂਹ ਵਾਲਾ ਹੀ ਹੈ, ਕਦੋਂ ਵੀ ਆ ਸਕਦਾ। ਇੰਨਾ ਸ਼ੁਕਰ ਚਲੋ ਰਾਹ 'ਚ ਨਹੀਂ ਆਇਆ। ਸ਼ੁਰੂ ਸ਼ੁਰੂ ਤੇ ਕਿਨਮਿਨ ਜਿਹੀ ਤਾਂ ਹੋਣ ਲੱਗੀ ਸੀ, ਚਲੋ ਬਚ ਗਏ। ਚੱਕੋ ਜੀ, ਧੂੰਆਂ ਨਿਕਲ ਗਿਆ ਅੱਜ ਤਾਂ, ਧੂੰਆਂ ਸੇਕ ਨਿਕਲ ਜਾਂਦਾ। ਆਪਾਂ ਹੁਣ ਪਾਸਤਾ ਧਰੀਏ ਤੇ ਫਿਰ ਇਹ ਧਰ ਕੇ ਕੁਛ ਖਾਂਦੇ। ਹੁਣ ਆਪਾਂ ਹਮਸ ਵੀ ਖਰੀਦੀ ਸੀ, ਖਾਂਦੇ ਹਾਂ ਬ੍ਰੈਡ। ਹੂੰ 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 ਕਿੰਨੀ ਹਵਾ ਚੱਲੀ ਜਾਂਦੀ ਹੈ।
ਟਾਈਮ ਅੱਠ ਵੱਜ ਗਏ ਤੇ ਪਾਸਤਾ ਆਪਣਾ ਬਣ ਗਿਆ। ਆਲੂ ਧਰੇ ਹੋਏ ਆ ਉਬਲਣੇ। ਇੱਧਰ ਕਾਟੂਆਂ ਲੱਗੀਆਂ ਪਈਆਂ ਆਪਦੇ ਗਾਣੇ ਗਾਉਣ। ਰਾਤ ਨੂੰ ਆਊਗਾ ਲੱਗਦਾ ਮੀਂਹ। ਹਾਂਜੀ, ਆਪਾਂ ਲੱਗੇ ਹਾਂ ਸੌਣ, ਸਵੇਰੇ ਮਿਲਦੇ ਹਾਂ ਨਵੇਂ ਦਿਨ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।